ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਪੰਜਾਬੀ ਚਮਤਕਾਰੀ ਟੋਟਕੇ ਤੇ ਆਪ ਸਭ ਜੀ ਦਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਜਿਹੜਾ ਉਪਾਅ ਸ਼ੇਅਰ ਕਰਨ ਜਾ ਰਹੇ ਹਾਂ, ਇਹ ਉਪਾਅ ਸਪੈਸ਼ਲ ਆਪਣੇ ਘਰ ਦੀ ਗਰੀਬੀ ਦੂਰ ਕਰਨ ਵਾਸਤੇ ਹੈ। ਕਈ ਵਾਰ ਆਪਣੇ ਘਰ ਦੇ ਵਿੱਚ ਇਦਾਂ ਦੇ ਹਾਲਾਤ ਆ ਜਾਂਦੇ ਹਨ ਕਿ ਪੈਸਾ ਘਰੇ ਖੜਦਾ ਹੀ ਨਹੀਂ। ਆਪਾਂ ਉਤਾਂਹ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪਣਾ ਕੰਮ ਹੈ ਜਿਹੜਾ ਕਾਰੋਬਾਰ ਹੈ ਉਹ ਹੇਠਾਂ ਜਾ ਰਿਹਾ ਹੁੰਦਾ ਹੈ। ਇਹ ਅਜਿਹਾ ਹੋਣ ਨਾਲ ਆਪਣੇ ਘਰ ਦੇ ਵਿੱਚ ਬਹੁਤ ਗਰੀਬੀ ਆ ਜਾਂਦੀ ਹੈ। ਤਾਂ ਤੁਸੀਂ ਉਸ ਸਮੇਂ ਟੈਨਸ਼ਨ ਨਹੀਂ ਲੈਣੀ, ਤੁਸੀਂ ਇਹ ਉਪਾਅ ਕਰੋ, ਤੁਹਾਡੇ ਘਰ 'ਚੋਂ ਗਰੀਬੀ ਇੱਕ ਸੌ ਇੱਕ ਪਰਸੈਂਟ ਖਤਮ ਹੋ ਜਾਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਆਓ ਹੁਣ ਆਪਾਂ ਇਹ ਡਿਸਕਸ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦੇ ਲਈ ਆਪਾਂ ਨੂੰ ਕੀ ਸਮੱਗਰੀ ਚਾਹੀਦੀ ਹੈ ਤੇ ਇਹ ਉਪਾਅ ਆਪਾਂ ਕਦੋਂ, ਕਿਵੇਂ ਤੇ ਕਿੱਥੇ ਕਰ ਸਕਦੇ ਹਾਂ। ਪਰ ਇਹ ਸਭ ਜਾਣਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਤੁਸੀਂ ਸਾਡੀ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਣਾ, ਵੀਡੀਓ ਕਿਤੋਂ ਵੀ ਸਕਿਪ ਨਾ ਕਰਨਾ, ਕਿਉਂਕਿ ਜੇਕਰ ਕੁਝ ਵੀ ਸਕਿਪ ਹੋ ਗਿਆ ਤਾਂ ਆਪਣਾ ਉਪਾਅ ਵਿਅਰਥ ਜਾਏਗਾ। ਕੁਝ ਵੀ ਕੋਈ ਕੁਝ ਵੀ ਸਕਿਪ ਹੋਣ ਨਾਲ ਆਪਣਾ ਕੋਈ ਉਪਾਅ ਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਸ ਦਾ ਆਪਾਂ ਨੂੰ ਫਲ ਨਹੀਂ ਮਿਲੇਗਾ। ਇਹ ਉਪਾਅ ਆਪਾਂ ਐਤਵਾਰ ਨੂੰ ਛੱਡ ਕੇ ਕਿਸੇ ਵੀ ਵਾਰ ਕਰ ਸਕਦੇ ਹਾਂ ਤੇ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ, ਔਰਤ ਜਾਂ ਮਰਦ ਕੋਈ ਵੀ ਕਰ ਸਕਦਾ ਹੈ। ਇਸ ਉਪਾਅ ਨੂੰ ਕਰਨ ਲਈ ਆਪਾਂ ਨੂੰ ਗਿਆਰਾਂ ਪੱਤੇ ਪਿੱਪਲ ਦੇ ਤੇ ਇਸ ਦੇ ਨਾਲ ਦਹੀਂ, ਹਲਦੀ ਤੇ ਸੰਧੂਰ, ਇਹ ਤਿੰਨ ਚੀਜ਼ਾਂ ਚਾਹੀਦੀਆਂ ਹਨ। ਇਹ ਉਪਾਅ ਆਪਾਂ ਦਿਨ ਵਿੱਚ ਕਿਸੇ ਵੀ ਟਾਈਮ ਕਰ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਸਵੇਰ ਕਰਨਾ ਹੈ ਜਾਂ ਸ਼ਾਮ ਨੂੰ, ਜਦੋਂ ਤੁਹਾਡਾ ਟਾਈਮ ਲੱਗੇ, ਐਤਵਾਰ ਤੋਂ ਬਿਨਾਂ ਕਿਸੇ ਵੀ ਦਿਨ ਤੁਸੀਂ ਕਰ ਸਕਦੇ ਹੋ। ਹਾਂਜੀ, ਆਪਾਂ ਗਿਆਰਾਂ ਪੱਤੇ ਪਿੱਪਲ ਦੇ ਉਦੋਂ ਹੀ ਲੈਣੇ ਨੇ ਜਦੋਂ ਆਪਾਂ ਇਹ ਉਪਾਅ ਕਰਨਾ ਹੈ। ਉਹਨਾਂ ਪੱਤਿਆਂ ਨੂੰ ਬਿਲਕੁਲ ਸਾਫ਼ ਸੁਥਰਾ ਕਰ ਲੈਣਾ ਹੈ, ਕਿਤੇ ਮਿੱਟੀ ਨਾ ਲੱਗੀ ਹੋਵੇ ਜਾਂ ਖਰਾਬ ਪੱਤੇ ਨਾ ਹੋਣ। ਉਹਨਾਂ ਗਿਆਰਾਂ ਪੱਤਿਆਂ ਨੂੰ ਰੱਖ ਕੇ ਹਲਦੀ, ਸੰਧੂਰ ਤੇ ਦਹੀਂ ਤਿੰਨੋਂ ਚੀਜ਼ਾਂ ਮਿਕਸ ਕਰਕੇ ਇੱਕ ਕੌਲੀ ਵਿੱਚ ਜਾਂ ਕਿਸੇ ਚੀਜ਼ ਵਿੱਚ ਤੁਸੀਂ ਪਾ ਲੈਣੀਆਂ ਹਨ। ਉਹਨਾਂ ਨੂੰ ਪਾ ਕੇ ਕੋਲ ਗਿਆਰਾਂ ਪੱਤੇ ਰੱਖ ਕੇ ਉਹਨਾਂ ਗਿਆਰਾਂ ਪੱਤਿਆਂ ਤੇ ਤੁਸੀਂ ਤਿੰਨ ਵਾਰ ਸ਼੍ਰੀ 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 ਲਿਖਣਾ ਹੈ ਤੇ ਉਹਨਾਂ ਉਹ ਜਿਹੜਾ ਤੁਸੀਂ ਸ਼੍ਰੀ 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 ਲਿਖੋਗੇ ਉਸ ਦੇ ਉੱਪਰ ਤੇ ਨੀਚੇ ਛੇ ਛੇ।
ਛੇ ਛੇ ਲਿਖਣਾ ਹੈ। ਉਹਨਾਂ ਸਾਰੇ ਗਿਆਰਾਂ ਦੇ ਗਿਆਰਾਂ ਪੱਤਿਆਂ ਤੇ ਤੁਸੀਂ ਹਲਦੀ, ਸੰਦੂਰ ਤੇ ਦਹੀਂ ਦਾ ਜਿਹੜਾ ਮਿਕਸ ਮਿਕਸ ਕੀਤਾ ਹੋਇਆ ਪੇਸਟ ਹੈ, ਉਹਦੇ ਨਾਲ ਇਹ ਸਭ ਲਿਖਣਾ ਹੈ। ਤੇ ਇਸ ਨੂੰ ਸਾਰੇ ਗਿਆਰਾਂ ਪੱਤਿਆਂ ਤੇ ਲਿਖਣ ਤੋਂ ਬਾਅਦ ਉਹਨਾਂ ਪਿੱਪਲ ਦੇ ਪੱਤਿਆਂ ਨੂੰ ਇੱਕ ਤੁਸੀਂ ਧਾਗੇ ਵਿੱਚ ਪਰੋ ਲੈਣਾ ਹੈ। ਪਰੋ ਕੇ ਉਹਨਾਂ ਦੀ ਤੁਸੀਂ ਮਾਲਾ ਬਣਾ ਲੈਣੀ ਹੈ। ਤੇ ਜਿਹੜੀ ਉਹ ਪੱਤਿਆਂ ਦੀ ਮਾਲਾ ਬਣੇਗੀ, ਉਸ ਮਾਲਾ ਨੂੰ ਤੁਸੀਂ ਜਿਵੇਂ ਪਰੋਈ ਹੋਈ ਏ, ਸਾਈਡਾਂ ਤੋਂ ਥੋੜਾ ਥੋੜਾ ਧਾਗਾ ਵੱਧ ਰੱਖ ਲਿਓ, ਕਿਉਂਕਿ ਤੁਸੀਂ ਪਹਿਲਾਂ ਉਸ ਧਾਗੇ ਨੂੰ ਮਿਣ ਕੇ ਲਿਓ ਵੀ ਆਪਣੇ ਗੇਟ ਤੇ ਪੂਰਾ ਆ ਜਾਵੇ। ਜਿਹੜੀ ਉਹ ਮਾਲਾ ਏ, ਉਹ ਤੁਸੀਂ ਘਰ ਦੇ ਮੇਨ ਗੇਟ ਤੇ, ਜਿਹੜਾ ਅੰਦਰ ਬਾਹਰ ਆਪਣੇ ਘਰ ਦੇ ਮੇਨ ਗੇਟ ਹੁੰਦਾ ਹੈ, ਜਿਸ ਤੋਂ ਤੁਸੀਂ ਘਰ ਦੇ ਵਿੱਚ ਐਂਟਰ ਹੁੰਦੇ ਹੋ, ਬਾਹਰ ਵਾਲਾ ਵੱਡਾ ਗੇਟ ਨਹੀਂ, ਜਿਹੜਾ ਅੰਦਰ ਵਾਲਾ ਗੇਟ ਏ, ਉਸ ਤੇ ਤੁਸੀਂ ਉਸ ਮਾਲਾ ਨੂੰ ਲਗਾ ਦੇਣਾ ਹੈ ਅੰਦਰ ਵਾਲੀ ਸਾਈਡ ਕਰਕੇ। ਅਜਿਹਾ ਕਰਨ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਕੋਈ ਕਮੀ ਨਹੀਂ ਰਹੇਗੀ, ਤੁਹਾਡੇ ਘਰ ਵਿੱਚ ਬਹੁਤ ਪੈਸਾ ਆਵੇਗਾ, ਤੁਸੀਂ ਧਰ ਧਰ ਭੁੱਲੋਗੇ। ਤੁਸੀਂ ਇੱਕ ਵਾਰ ਇੱਕ ਇਹ ਉਪਾਅ ਜ਼ਰੂਰ ਕਰਕੇ ਦੇਖਣਾ, ਸਿਰਫ ਇੱਕ ਹੀ ਵਾਰ ਕਰਨ ਦੀ ਜ਼ਰੂਰਤ ਹੈ ਤੇ ਇਹ ਭਰੋਸਾ ਵੀ ਰੱਖਣਾ ਕਿ ਇਹ ਉਪਾਅ ਕਰਨ ਨਾਲ ਤੁਹਾਡੀ ਗਰੀਬੀ ਘਰ ਚੋਂ ਦੂਰ ਹੋਵੇ ਹੋਵੇਗੀ, ਜ਼ਰੂਰ ਹੋਵੇਗੀ। ਇੱਕ ਸੌ ਇੱਕ ਪਰਸੈਂਟ ਸ਼ਰਤੀਆ ਉਪਾਅ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਪੰਜਾਬੀ ਚਮਤਕਾਰੀ ਟੋਟਕੇ ਨਾਲ ਜੁੜੇ ਰਹਿਣਾ ਤੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਆਪਣਾ ਰਿਪਲਾਈ ਜ਼ਰੂਰ ਦੇਣਾ। ਧੰਨਵਾਦ ਜੀ।